ਤਾਂ ਹੋਰ ਵੀ ਮਾਤਾਵਾਂ, ਬੀਬੀਆਂ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਬੀਬੀ, ਅੱਜ ਤੁਸੀਂ ਇੱਥੇ ਸੇਵਾ ਕਰਦੇ ਹੋ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਜਿਹੜੇ ਦਿਨ ਚੱਲਦੇ ਨੇ, ਤੁਸੀਂ ਇੱਥੇ ਜਦੋਂ ਸੇਵਾ ਕਰਦੇ ਹੋ, ਕਿੱਦਾਂ ਦਾ ਲੱਗਦਾ ਤੁਹਾਡੇ ਮਨ ਨੂੰ?
ਸਾਨੂੰ ਤਾਂ ਸੇਵਾ ਕਰਦੇ ਹਾਂ ਅਸੀਂ ਉਹਨਾਂ ਦੀ ਯਾਦ ਦੇ ਵਿੱਚ।
ਜੀ।
ਅਤੇ ਪਰ ਅੱਗੇ ਇਤਿਹਾਸ ਜਿਹੜਾ ਬੱਚਿਆਂ ਦੇ ਦਿਮਾਗ ਵਿੱਚ ਪਾਉਣਾ ਜਾਂ ਉਹ ਹੈ, ਉਹ ਇਸ ਆਧਾਰ 'ਤੇ ਚੱਲ ਸਕਦਾ ਜੇ ਸਕੂਲਾਂ ਦੇ ਵਿੱਚ ਇਹ ਵਿਸ਼ਾ ਲਾਜ਼ਮੀ ਰੱਖਿਆ ਜਾਵੇ।
ਬਿਲਕੁਲ।
ਅਤੇ ਬਾਕੀ ਇਹ ਹੈਗਾ ਵੀ Punjab ਦੇ ਜਿਹੜੇ ਸਿੱਖਿਆ ਮੰਤਰੀ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਵਿਸ਼ਾ ਲਾਜ਼ਮੀ ਰੱਖਿਆ ਜਾਵੇ, ਚਾਹੇ ਕੋਈ ਵੀ ਕਲਾਸ ਹੈ, ਇਹ ਲਾਜ਼ਮੀ ਤੌਰ 'ਤੇ ਰੱਖਿਆ ਜਾਵੇ।
ਬਿਲਕੁਲ। ਜੀ।
ਹਾਂਜੀ।
ਮਤਲਬ ਸਾਹਿਬਜ਼ਾਦਿਆਂ ਦਾ ਜਿਹੜਾ ਇਤਿਹਾਸ ਹੈ ਉਹ ਜ਼ਰੂਰ ਹੈ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਰੱਖਿਆ ਜਾਵੇ।
ਸਾਹਿਬਜ਼ਾਦਿਆਂ ਦਾ ਵੀ, ਬਾਕੀ ਗੁਰੂਆਂ ਦਾ ਵੀ, ਜਿਹੜਾ Punjab ਉਹਦਾ Punjab ਦਾ ਇਤਿਹਾਸ ਹੈ ਗੁਰੂਆਂ ਦਾ, ਇਹ ਲਾਜ਼ਮੀ ਰੱਖਿਆ ਜਾਵੇ ਸਬਜੈਕਟ ਵਾਈਜ਼।
ਬਿਲਕੁਲ। ਠੀਕ ਹੈ ਜੀ।
ਯਾਨੀ ਇੱਕ ਸਬਜੈਕਟ ਇਹ Punjabi ਆ, ਚਾਹੇ ਕੋਈ ਇੰਗਲਿਸ਼ ਸਕੂਲ ਹੈ, ਜਿਹੜਾ ਮਰਜ਼ੀ ਹੈ, ਇਹਦੇ ਵਿੱਚ Punjabi ਦਾ ਸਬਜੈਕਟ ਲਾਜ਼ਮੀ ਪੜ੍ਹਾਇਆ ਜਾਵੇ।
ਜੀ। ਬਿਲਕੁਲ।
ਹਾਂਜੀ।
ਤਾਂ ਬਹੁਤ ਸਾਰੀਆਂ ਜਿਹੜੀਆਂ ਨੌਹਾਂ ਨਵੀਆਂ ਆਉਂਦੀਆਂ ਨੇ ਘਰਾਂ ਦੇ ਵਿੱਚ, ਅੱਜ ਕੱਲ੍ਹ ਤਾਂ ਕੁੜੀਆਂ ਵੀ ਮਾਡਰਨ ਹੋ ਗਈਆਂ ਨੇ, ਜਿਹੜੀਆਂ ਆਪਣੀਆਂ ਧੀਆਂ ਨੇ ਉਹ ਵਿਆਹ ਕੇ ਪੇਕੇ ਆਪਣੇ ਸਹੁਰਿਆਂ ਦੇ ਘਰ ਚਲ ਜਾਂਦੀਆਂ ਨੇ। ਜਿਵੇਂ ਕੁੜੀਆਂ ਵਿਆਹ ਕੇ ਇੱਥੇ ਸੇਵਾ ਕਰਦੀਆਂ ਨੇ, ਬਹੁਤ ਸਾਰੀਆਂ ਦੇ ਦਿਲ 'ਚ ਹੁੰਦੇ ਆ, ਬੱਚੇ ਬਹੁਤ ਬਾਹਰ ਵੀ ਚਲੇ ਗਏ ਨੇ, ਜਾਂ ਉਹਨਾਂ ਦੇ ਦਿਲ 'ਚ ਇਹ ਹੁੰਦਾ ਕਿ ਅਸੀਂ ਵੀ ਜਾ ਕੇ ਇੱਥੇ ਸੇਵਾ ਕਰੀਏ।
ਹਾਂਜੀ।
ਫਿਰ ਫੋਨ ਤਾਂ ਇਹਨਾਂ ਦਿਨਾਂ 'ਚ ਆਉਂਦੇ ਹੋਣੇ ਨੇ ਕੁੜੀਆਂ ਦੇ ਵੀ ਅਸੀਂ ਮੰਮੀ ਅਸੀਂ ਵੀ ਆਉਣਾ, ਸਾਡਾ ਮਨ ਕਰਦਾ।
ਹਾਂਜੀ ਹਾਂਜੀ। ਬੱਚੇ ਸਾਡੇ ਤਾਂ ਨਾਲ ਲੱਗੇ ਹੋਏ ਨੇ ਇਸ ਪਾਸੇ, ਪਰ ਜਾਣੀ ਨੌਜਵਾਨ ਪੀੜ੍ਹੀ ਨੂੰ ਇਹ ਹੋਣਾ ਚਾਹੀਦਾ ਵੀ ਇਹ ਆਪਣਾ ਜਿਹੜਾ ਵਿਰਸਾ ਇਹ Punjabi ਦਾ ਜਾਂ ਇਤਿਹਾਸ ਦਾ, Punjab ਦਾ, ਬੱਚਿਆਂ ਦੀ ਉਹ ਸ਼ਹਾਦਤ ਦਾ ਜਾਂ ਗੁਰੂ ਗੋਬਿੰਦ ਸਿੰਘ ਦੇ ਸਾਰੇ ਇਤਿਹਾਸ ਬਾਰੇ ਵੀ ਇਹ ਪੜ੍ਹਾਉਣਾ ਚਾਹੀਦਾ ਬੱਚਿਆਂ ਨੂੰ, ਸਾਰਿਆਂ ਨੂੰ ਇਹ ਪੜ੍ਹਨਾ ਚਾਹੀਦਾ।
ਜੀ। ਜੀ। ਠੀਕ ਹੈ ਜੀ। ਤਾਂ ਹੋਰ ਜਿਹੜੇ ਛੋਟੇ ਛੋਟੇ ਬੱਚੀਆਂ ਬੱਚੇ ਨੇ, ਉਹਨਾਂ ਨੂੰ ਤੁਸੀਂ ਦੱਸਦੇ ਹੋ ਕਿ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਇੱਦਾਂ ਹੋਈ ਸੀ, ਜਾਂ ਫਿਰ ਇਹ ਦੱਸਣ ਦੀ ਲੋੜ ਕਿੰਨੀ ਕੁ ਹੈ ਜੀ?
ਦੱਸਣ ਦੀ ਲੋੜ ਹੈਗੀ ਆ, ਪਰ ਜਿੱਥੇ ਇਹ ਆਮ ਦੱਸਣ ਦੇ ਬਜਾਏ ਤਾਂ ਇਹ ਸਕੂਲਾਂ ਵਿੱਚ ਪੜ੍ਹਾਇਆ ਜਾਵੇ।
ਬਿਲਕੁਲ।
ਕਿਉਂ ਉਹਦੇ ਵਿੱਚੋਂ ਇਹ ਤਾਂ ਹੀ ਸਿੱਖਣਗੇ ਵੀ ਉੱਥੇ ਲਾਜ਼ਮੀ ਤੌਰ 'ਤੇ।
ਜੀ।
ਨਹੀਂ ਊਂ ਤਾਂ ਇਹ ਬੱਚੇ ਅੱਜ ਕੱਲ੍ਹ ਮੋਬਾਇਲਾਂ 'ਚ ਚੱਲਦੇ ਨੇ ਜਾਂ ਫਿਲਮਾਂ ਫੁਲਮਾਂ ਦੇਖੀ ਜਾਂਦੇ ਨੇ।
ਜੀ। ਬਿਲਕੁਲ।
ਮਤਲਬ ਇਹ ਸਬਜੈਕਟ ਦੇ ਤੌਰ 'ਤੇ ਚੱਲਿਆ ਜਾਵੇ, ਫਿਰ ਇਹ ਇਤਿਹਾਸ ਉਹ ਚੱਲੂਗਾ।
ਜੀ। ਬਿਲਕੁਲ। ਤਾਂ ਸੁਣਿਆ ਤੁਸੀਂ, ਮਾਤਾ ਨੇ ਬਹੁਤ ਸੋਹਣੀ ਗੱਲ ਕਹੀ ਹੈ, ਖਾਸ ਕਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜਿਹੜੇ ਕਿ Punjab ਦੇ ਸਿੱਖਿਆ ਮੰਤਰੀ, ਉਹਨਾਂ ਨੂੰ ਮਾਤਾ ਦੇ ਵੱਲੋਂ ਇੱਕ ਖਾਸ ਅਪੀਲ ਕੀਤੀ ਗਈ ਹੈ ਕਿ ਇਹ ਜਿਹੜਾ ਵਿਸ਼ਾ ਹੈ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਸਕੂਲਾਂ ਦੇ ਵਿੱਚ ਲਾਜ਼ਮੀ ਤੌਰ 'ਤੇ ਜਿਹੜਾ ਪੜ੍ਹਾਉਣਾ ਚਾਹੀਦਾ, ਤਾਂ ਜੋ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਲਈ ਜਿਹੜੇ ਬਲੀਦਾਨ ਦਿੱਤੇ ਨੇ, ਛੋਟੇ ਸਾਹਿਬਜ਼ਾਦੇ ਕੌਣ ਸੀ, ਵੱਡੇ ਕੌਣ ਸੀ, ਔਰ ਸਿੱਖ ਇਤਿਹਾਸ ਦੇ ਬਾਰੇ ਇਹ ਜਿਹੜਾ ਪੜ੍ਹਾਇਆ ਜਾਣਾ ਚਾਹੀਦਾ, ਲਾਜ਼ਮੀ ਜਿਹੜਾ ਵਿਸ਼ਾ ਇਹ ਕਰ ਦੇਣਾ ਚਾਹੀਦਾ। ਸਿੱਖਿਆ ਬੈਂਸ ਨੂੰ ਖਾਸ ਅਪੀਲ ਕੀਤੀ ਹੈ। ਤਾਂ ਅਸੀਂ ਵੀ ਜ਼ਰੂਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਦੇ ਮੂਹਰੇ ਇਹ ਜਿਹੜੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਚੀਜ਼ ਦੇ ਉੱਪਰ ਜ਼ਰੂਰ ਜਿਹੜਾ ਗੌਰ ਹੈ ਉਹ ਕੀਤਾ ਜਾਵੇ। ਇਹ ਜਿੰਨੇ ਦਿਨ ਸਕੂਲ ਲੱਗਦੇ ਨੇ ਉਨੇ ਦਿਨ ਸਪੈਸ਼ਲ ਟੀਚਰਾਂ ਦੀ ਜਿਹੜੀ ਹੈ ਡਿਊਟੀ ਲਾਈ ਜਾਵੇ ਤਾਂ ਜੋ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ, ਕਿਉਂਕਿ ਬਹੁਤ ਸਾਰੀਆਂ ਰੀਲਾਂ ਆਪਾਂ ਦੇਖਦੇ ਹਾਂ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਜਦੋਂ ਸਾਹਿਬਜ਼ਾਦਿਆਂ ਦੇ ਨਾਮ ਪੁੱਛੇ ਜਾਂਦੇ ਨੇ ਜਾਂ ਸਿੱਖ ਇਤਿਹਾਸ ਦੇ ਬਾਰੇ ਕੁਝ ਵੀ ਪੁੱਛਿਆ ਜਾਂਦਾ, ਉਹਨਾਂ ਨੂੰ ਪਤਾ ਹੀ ਨਹੀਂ। ਜੇਕਰ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਪੜ੍ਹਾਈ ਹੈ ਉਹ ਲਾਜ਼ਮੀ ਤੌਰ 'ਤੇ ਹੋਣੀ ਸ਼ੁਰੂ ਹੋ ਗਈ ਤਾਂ ਬੱਚਿਆਂ ਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਕੁਝ ਪਤਾ ਲੱਗੇਗਾ। ਤਾਂ ਹੋਰ ਕਿਸ ਤਰੀਕੇ ਦੇ ਨਾਲ ਇਸ ਲੰਗਰ ਦੇ ਵਿੱਚ ਜਿਹੜੀ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਜਾਂਦੀ ਹੈ ਸੰਗਤ ਦੇ ਵੱਲੋਂ ਜਾਂ ਕਿਸ ਤਰੀਕੇ ਦੇ ਨਾਲ ਲੰਗਰ ਦੇ ਵਿੱਚ ਨੌਜਵਾਨ ਵੀਰ ਸੇਵਾ ਕਰਦੇ ਅਸੀਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਪਾਸੇ ਇਕੱਠ ਹੈ ਤੁਹਾਨੂੰ ਜਿਹੜਾ ਨਜ਼ਰ ਆਉਂਦਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮੋਹਰੇ ਵੱਧ ਵੱਧ ਕੇ ਸੇਵਾ ਕੀਤੀ ਜਾ ਰਹੀ ਹੈ। ਸੋ ਬਹੁਤ ਹੀ ਸੋਹਣੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ। ਪਿੰਡ ਮਲੋਆ ਚੰਡੀਗੜ੍ਹ ਦਾ ਇਹ ਪਿੰਡ ਹੈ। ਸਾਰੇ ਹੀ ਪਿੰਡ ਦੇ ਵੱਲੋਂ 6 ਦਿਨ ਲਗਾਤਾਰ ਇੱਕ ਹਫ਼ਤਾ ਜਾਣੀ ਕਿ ਜਿਹੜਾ ਲੰਗਰ ਚੱਲਦਾ, ਪਿਛਲੇ 6-7 ਸਾਲ ਤੋਂ ਲਗਾਤਾਰ ਇਹ ਜਿਹੜਾ ਲੰਗਰ ਹੈ ਇੱਥੇ ਚੱਲਦਾ। ਦਿਨ ਰਾਤ ਲੰਗਰ ਦੇ ਵਿੱਚ ਸੇਵਾ ਹੁੰਦੀ ਹੈ। ਹਰੀਆਂ ਸਬਜ਼ੀਆਂ ਜਾਂ ਖਿਚੜੀ, ਚਾਹ, ਦੁੱਧ, ਬ੍ਰੈਡ, ਰਸ, ਬਹੁਤ ਤਰ੍ਹਾਂ ਦਾ ਜਿਹੜਾ ਲੰਗਰ ਹੈ ਇੱਥੇ safar e shadat ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿੱਖ ਸੰਗਤ ਦੇ ਲਈ ਜਾਂ ਕੋਈ ਵੀ ਇੱਥੋਂ ਜਿਹੜਾ ਗੁਜ਼ਰਨ ਵਾਲਾ ਰਾਹੀ ਹੈ ਉਹ ਆ ਕੇ ਛਕ ਸਕਦਾ।